ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਮਨਾਵਾ। ਇਸ ਪਿੰਡ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ, ਨੇੜੇ ਰਹਿ ਜਾਂਦਾ ਏ ਇਹਦੇ ਆਸਲ ਭੂਰੇ।
ਦੂਰ।
ਤੇ ਅੱਜ ਬਿਲਕੁਲ ਬਾਰਡਰ ਦੇ ਕੰਢੇ ਤੇ ਆਏ ਆ। ਸੋ ਜਿਸ ਘਰੋਂ ਆਪਾਂ ਵੀਡੀਓ ਬਣਾਉਣ ਲੱਗਾ, ਸ਼ੌਂਕੀਆ ਤੌਰ ਤੇ ਵੀਰ ਨੇ ਜਾਨਵਰ ਰੱਖੇ ਆ। ਅੱਜ ਦੋ ਜਾਨਵਰ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਜਿਹੜੀ ਇਹ ਮੱਝ ਆ, ਇਹ ਤੀਜਾ ਸੂਆ ਸੂਣ ਜਾ ਰਹੀ ਹੈ ਵੀਰ ਉਹਨਾਂ ਦੱਸਣ ਮੁਤਾਬਕ, ਤੇ ਇਹ ਫੋਰ ਸੇਲ ਆ। ਨਾਲ ਹੀ ਇੱਕ ਇਹਦੇ ਇਸੇ ਮੱਝ ਦੀ ਕੱਟੀ ਬੱਝੀ ਆ, ਜਿਹੜੀ ਕਿ ਡਾਇਮੰਡ ਬੁੱਲ ਦੀ ਆ। ਵੀਰ ਹੁਣੀ ਕਹਿੰਦੇ ਵੀ ਇਹ ਜਿਹੜੀ ਝੋਟੀ ਆ ਇਹ ਡਾਇਮੰਡ ਬੁੱਲ ਦੀ ਆ, ਤੇ ਅੱਗੇ ਫੇਰ ਇਹਨੂੰ ਮੱਝ ਨੂੰ ਸੀਮਨ ਵੀ ਜਿਹੜਾ ਵਾ ਉਹ ਡਾਇਮੰਡ ਦਾ ਲੱਗਾ ਹੈ। ਤੇ ਬਾਕੀ ਡਿਟੇਲ ਆਪਾਂ ਪ੍ਰੋਪਰ ਵੀਰ ਹੁਣਾਂ ਤੋਂ ਲੈਂਦੇ ਆ, ਤੇ ਵੀ ਕਿੰਨਾ ਮੱਝ ਦੁੱਧ ਦਿੰਦੀ ਰਹੀ ਆ, ਕਿੰਨੇ ਦਿਨ ਇਹਦੇ ਸੂਣ 'ਚ ਰਹਿ ਗਏ, ਤੇ ਰੇਟ ਜਿਹੜਾ ਉਹ ਵੀਡੀਓ ਦੇ ਵਿੱਚ ਕਨਫਰਮ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸਭ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ। ਪਹਿਲਾਂ ਆਪਣਾ ਨਾਂ ਦੱਸਿਓ ਜੀ।
ਨਾਂ ਗੁਰਮੇਹਰ ਸਿੰਘ।
ਠੀਕ ਜੇ। ਤੇ ਆਪਣਾ ਪਿੰਡ ਮਨਾਵਾ?
ਮਨਾਵਾ।
ਠੀਕ ਆ। ਲਾਗੇ ਪਿੰਡ ਕਿਹੜੇ ਪੈ ਜਾਂਦੇ ਜੀ?
ਭੂਰਾ ਆਸਲ ਅਤੇ ਦੂਲ।
ਠੀਕ ਆ, ਅਸਲ ਭੂਰੇ।
ਹਾਂਜੀ।
ਠੀਕ ਆ। ਤੇ ਬਾਰਡਰ ਇੱਥੋਂ ਕਿੰਨਾ ਕੁ ਰਹਿ ਜਾਂਦਾ ਜੀ?
ਇੱਥੋਂ ਰਹਿ ਜਾਂਦਾ ਬਾਰਡਰ ਮਸਾਂ ਤਿੰਨ ਕੁ ਚਾਰ ਕਿਲੋਮੀਟਰ।
ਤਿੰਨ ਚਾਰ ਕਿਲੋਮੀਟਰ ਹੀ ਆ।
ਹਾਂਜੀ।
ਠੀਕ ਆ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਦੋ ਨਗ ਦਿਖਾਉਣੇ ਆ, ਤੇ ਜਿਨ੍ਹਾਂ ਵਿੱਚੋਂ ਇੱਕ ਹੀ ਫੋਰ ਸੇਲ ਆ।
ਹਾਂਜੀ ਵੀਰ ਜੀ ਮੈਂ।
ਠੀਕ ਹੈ, ਇਹੋ ਮੱਝ ਜਿਹੜੀ ਸੇਲ ਕਰਨੀ ਆਪਾਂ।
ਹਾਂਜੀ।
ਠੀਕ ਹੈ। ਤੇ ਕੀ ਡਿਟੇਲ ਜੇ ਇਹਦੀ, ਕਿੰਨਵਾਂ ਸੂਆ ਸੂਣ ਜਾ ਰਹੀ ਜੇ?
ਇਹ ਵੀਰ ਜੀ ਤੀਜਾ ਸੂਆ ਜਾ ਸੂਣ ਜਾ ਰਹੀ ਹੈ।
ਠੀਕ, ਤੀਜਾ ਸੂਆ।
ਹਾਂਜੀ।
ਤੇ ਜੇ ਇਹਦੇ ਪਿਛਲੇ ਸੂਇਆਂ ਦੀ ਦੁੱਧ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਇਹਨੇ ਪਾਇਆ ਜੀ?
ਇਹਨੇ ਵੀਰ ਜੀ ਪਾਇਆ ਦੁੱਧ ਚੌਦਾਂ ਪੰਦਰਾਂ ਕਿਲੋ ਪਾਇਆ ਇਹਨੇ।
ਚੌਦਾਂ ਪੰਦਰਾਂ ਕਿਲੋ।
ਹਾਂਜੀ।
ਤੇ ਤਕਰੀਬਨ ਅਜੇ ਮੈਨੂੰ ਲੱਗਦਾ ਵੀ ਹਫ਼ਤਾ ਕੁ ਲੈ ਜਾਊਗੀ ਸੂਣ ਦੇ ਵਿੱਚ, ਹੈਂ?
ਹਾਂਜੀ ਵੀਰ ਜੀ, ਹਫ਼ਤਾ ਕੁ ਲੈ ਜਾਣਾ ਇਹਨੇ।
ਠੀਕ ਆ। ਤੇ ਬਾਕੀ ਸੀਮਨ ਅੱਗੇ ਕਿਹੜਾ ਲੱਗਾ ਜੇ ਇਹਨੂੰ?
ਹਾਂਜੀ। ਇਹਨੂੰ ਡਾਇਮੰਡ ਦਾ ਲੱਗਾ ਹੁਣ ਫਿਰ।
ਡਾਇਮੰਡ ਦਾ ਹੀ ਲੱਗਾ ਵਾ। ਤੇ ਆਹ ਜਿਹੜੀ ਝੋਟੀ ਆ ਨਾਲ ਬੱਝੀ ਆ, ਅੱਛਾ, ਇਹ ਵੀ ਡਾਇਮੰਡ ਦੀ ਆ।
ਹਾਂਜੀ। ਹਾਂਜੀ, ਇਹ ਵੀ ਡਾਇਮੰਡ ਦੀ ਹੈ। ਹਾਂਜੀ।
ਠੀਕ ਆ। ਇਹ ਪਹਿਲੇ ਸੂਏ ਦੀ ਹੋਊ ਇਹਦੀ?
ਹਾਂਜੀ, ਪਹਿਲੇ ਸੂਏ ਦੀ ਹੈ।
ਠੀਕ ਠੀਕ ਜੇ।
ਹਾਂਜੀ।
ਤੇ ਇਹ ਫਿਰ ਦੋ ਦੰਦ ਹੋ ਗਈ ਹੋਊਗੀ?
ਹਾਂਜੀ, ਦੋ ਦੰਦ ਹੋ ਗਈ ਹੈ।
ਠੀਕ ਠੀਕ ਆ। ਸੋ ਇੱਥੋਂ ਤੁਸੀਂ ਵੇਖ ਸਕਦੇ ਜੇ ਝੋਟੀ ਦੀ ਬਣਤਰ ਬੜੀ ਸੋਹਣੀ ਆ, ਬਿਊਟੀ ਵੀ ਬੜੀ ਚੰਗੀ ਆ ਤੇ ਸਿੰਗ ਦੀ ਕੁਆਲਿਟੀ ਵੀ। ਬਾਕੀ ਇੱਥੇ ਤੁਸੀਂ ਵੇਖ ਸਕਦੇ ਖੁੱਡਾ ਖੱਡਾ ਵੀ ਬੜਾ ਚੰਗਾ ਵਾ।
ਹਵਾਨੇ 'ਚ ਵੀ ਡੱਬ ਗਏ।
ਹਾਂਜੀ, ਤੇ ਥਣ ਥੂਣ ਦੀ ਕੁਆਲਿਟੀ ਵੀ ਚੰਗੀ ਆ। ਬਾਕੀ ਇਹ ਆ ਵੀ ਇੱਥੇ ਬਲੱਡ ਬੜਾ ਚੰਗਾ ਵਾ, ਮੰਨ ਲਓ ਆਸਲਾਂ ਦਾ ਬਲੱਡ ਆ ਜਾਂਦਾ ਵਾ। ਫਿਰ ਜਾਨਵਰ ਫਿਰ ਆਪਣੇ ਪਹਿਲਾਂ ਹੀ ਪੁਰਾਣੇ ਰੱਖੇ ਹੋਏ ਆ?
ਹਾਂਜੀ ਵੀਰ ਜੀ।
ਠੀਕ ਠੀਕ ਆ। ਤੇ ਇੱਥੋਂ ਤੁਸੀਂ ਵੇਖ ਸਕਦੇ ਮੱਝ ਦੇ ਬਿੰਦੀਆਂ ਤੋਂ ਅੰਦਾਜ਼ਾ ਲਾ ਲਿਓ ਵੀ ਕਿੰਨੇ ਗੈਪ ਤੇ ਆ। ਆਮ ਪਸ਼ੂਆਂ ਦੇ ਬਿੰਦੀਆਂ ਹੁੰਦੀਆਂ ਹਵਾਨੇ ਤੇ, ਪਰ ਬਿਲਕੁਲ ਲਾਗੇ ਲਾਗੇ ਹੁੰਦੀਆਂ, ਪਰ ਇਹ ਚਾਰ ਉਂਗਲਾਂ ਦੀ ਵਿੱਥ ਆ ਮੈਨੂੰ ਲੱਗਦਾ, ਘੱਟੋ ਘੱਟ ਵੀ ਚਾਰ ਪੰਜ ਉਂਗਲਾਂ ਦੀ ਵਿੱਥ ਤੇ ਬਿੰਦੀਆਂ ਵਾ। ਸੋ ਉਹਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ ਵੀ ਇਹ ਤਿਆਰੀ ਕਿੰਨੀ ਕੁ ਕਰੂਗੀ। ਇਹਦੇ ਹਵਾਨੇ ਤੇ ਡੱਬ ਤੇ ਥਣ ਦੀ ਕੁਆਲਿਟੀ ਬੜੀ ਸੋਹਣੀ ਆ।
ਪਿੱਠ ਪੁੜਾ ਵੀ ਚੰਗਾ ਹੈ, ਜਿਹੜਾ ਮੰਨ ਕੇ ਚੱਲੋ ਵੀ ਆਮ ਆਪਾਂ ਮੱਝਾਂ ਦੇ ਵਿੱਚ ਨੀਲੀ ਦੇ ਵਿੱਚ ਖਾਸ ਹੁੰਦਾ ਹੈ, ਉਹ ਹੀ ਇਹਨੂੰ ਥਣ ਭਾਂਡਾ ਲੱਗਾ ਤੇ ਉਹੋ ਹੀ ਇਹਦਾ ਪਿੱਠ ਪੁੜਾ ਹੈ। ਬਾਕੀ ਜੇ ਮੈਂ ਸਿੰਗ ਦੀ ਗੱਲ ਕਰਾਂ ਤਾਂ ਬਿਲਕੁਲ ਰਿੰਗ ਵਾਲਾ ਸਿੰਗ ਆ, ਕੋਈ ਵੀ ਇਹਨੂੰ ਰੇਗਮਰ ਤੱਕ ਨਹੀਂ ਲੱਗਾ, ਨੈਚੁਰਲੀ ਸਿੰਗ ਆ, ਕੋਈ ਇਹ ਨਾ ਸੋਚਿਓ ਵੀ ਸਿੰਗ ਬਣਵਾਏ ਹੋਣਗੇ। ਤੇ ਇੱਥੋਂ ਤੁਸੀਂ ਇਹਦਾ ਫੇਸ ਵੇਖ ਸਕਦੇ। ਬਾਕੀ ਇੱਕ ਵਾਰੀ ਤੋਰ ਕੇ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਜੇ ਮਾਰਕਿੰਗ ਦੀ ਗੱਲ ਕਰੀਏ, ਚਾਰੇ ਪੈਰ ਕਵਰ ਕਰਦੀ ਹੈ, ਚਾਰੇ ਪੈਰ ਵਾਈਟ, ਹਵਾਨੇ ਦੇ ਡੱਬ, ਪੂਛ ਅੱਧ ਤੋਂ ਜ਼ਿਆਦਾ ਚਿੱਟੀ। ਇੱਥੋਂ ਤੁਸੀਂ ਵੇਖ ਸਕਦੇ ਮੱਥੇ ਦੇ ਵੀ ਕੱਟ ਜਿਹੜਾ ਉਹ ਬੜਾ ਸੋਹਣਾ ਬੱਲ ਆਉਂਦਾ ਵਾ। ਇੱਥੋਂ ਤੁਰਦੀ ਦਾ ਇਹਦਾ ਹਵਾਨਾ ਤੁਸੀਂ ਵੇਖ ਸਕਦੇ। ਅਜੇ ਢਿੱਲਾਂ ਢੁੱਲਾਂ ਬਹੁਤ ਆ ਤੇ ਵੀਰ ਕਹਿੰਦਾ ਵੀ ਇੱਕ ਹਫ਼ਤਾ ਲੈ ਜੂਗੀ, ਬਾਕੀ ਦਿਨ ਵੀਰ ਹੋਣਾ ਲਿਖੇ ਹੁੰਦੇ ਆ ਤੇ ਉਹ ਤੁਸੀਂ ਫੋਨ ਤੇ ਪੁੱਛ ਸਕਦੇ। ਸੋ ਇੱਥੋਂ ਤੁਸੀਂ ਤੁਰਦੀ ਦਾ ਇਹਦਾ ਢਾਂਚਾ ਵੇਖ ਸਕਦੇ ਜੇ। ਇੱਧਰਲੀ ਸਾਈਡ ਤੋਂ ਤੁਹਾਨੂੰ ਫੇਸ ਦੇ ਉੱਤੇ ਮੱਥੇ ਦੇ ਕੱਟ ਦਿਖਾਵਾਂ ਤੇ ਬੜਾ ਸੋਹਣਾ ਚੰਦ ਜਿਹਾ ਇਹਦੇ ਵਗਿਆ ਵਾ, ਇੱਥੋਂ ਵੇਖ ਸਕਦੇ। ਸੋ ਚੰਦਰਮਾ ਵਾਂਗੂ ਐ ਬਿਲਕੁਲ ਕੱਟ ਪਿਆ ਕਰਮ ਵਾਲੀ ਦੇ। ਤੇ ਨਾਸ ਵੀ ਅੱਗੋਂ ਇੱਥੋਂ ਵੇਖ ਸਕਦੇ ਤੁਸੀਂ, ਬੁੱਲ ਅੱਗੋਂ ਜਿਹੜਾ ਉਹ ਵਾਈਟ ਆ ਤੇ ਦੋਨੇ ਪਾਸੇ ਹਵਾਨੇ ਦੇ ਇਹਦੇ ਡੱਬ ਆ ਗਿਆ। ਬੇਲ ਬੂਲ ਦੀ ਵੀ ਬੜੀ ਚੰਗੀ ਆ ਤੇ ਬਿਲਕੁਲ ਬਰੀਕ ਜਿਹੀ ਗਰਦਨ ਦੀ ਆ, ਸੋਹਣੇ ਢਾਂਚੇ ਦੀ ਇਹ ਮੱਝ ਤੀਜਾ ਸੂਆ ਸੂਣ ਜਾ ਰਹੀ ਹੈ। ਇੱਥੋਂ ਤੁਸੀਂ ਵੇਖ ਸਕਦੇ ਇਹਦਾ ਢਾਂਚਾ। ਸੋ ਅੱਗੇ ਸੀਮਨ ਜਿਹੜਾ ਹੈ ਉਹ ਵੀਰ ਕਹਿੰਦਾ ਵੀ ਡਾਇਮੰਡ ਬੁੱਲ ਦਾ ਲੱਗਾ ਹੈ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਇਹ ਕੱਟੀ ਵੀ ਜਿਹੜੀ ਹੈ ਡਾਇਮੰਡ ਦੀ ਆ ਤੇ ਇਹ ਕਿੱਦਾਂ ਦਾ ਬੱਚਾ ਜਿਹੜੀ ਮੱਝ ਪਾਊਗੀ। ਸੋ ਚੰਗੇ ਬਲੱਡ ਦੀ ਆ, ਚੰਗੇ ਖਾਨਦਾਨੀ ਰਵੇ ਚੋਂ ਆ। ਤੇ ਬਾਕੀ ਜਿਹਨੂੰ ਵੀ ਭਰਾ ਨੂੰ ਕਿਸੇ ਨੂੰ ਚੰਗੀ ਲੱਗੇ, ਨੰਬਰ ਵੀਰ ਹੁਣਾਂ ਸਕਰੀਨ ਤੇ ਚੱਲ ਰਿਹਾ ਵਾ, ਪ੍ਰੋਪਰ ਡਿਟੇਲ ਤੁਸੀਂ ਲੈ ਸਕਦੇ ਜੇ ਵੀਰ ਤੋਂ। ਵੀਰ ਜੀ ਇਹ ਗੱਲ ਕਰੀਏ ਦੁੱਧ ਕਿੰਨਾ ਕੁ ਲੰਮਾ ਸਮਾਂ ਦਿੰਦੀ ਹੈ?
ਇਹ ਵੀਰ ਜੀ ਗੱਭਣ ਹੋਣ ਤੋਂ ਬਾਅਦ ਸੱਤ ਸਾਢੇ ਸੱਤ ਮਹੀਨੇ ਮਿਲ ਪੈਂਦੀ ਆ, ਮਸਾਂ ਦੋ ਕੁ ਮਹੀਨੇ ਛੱਡੀ ਦੀ ਏ।
ਠੀਕ ਜੀ, ਠੀਕ ਜੀ।
ਹਾਂਜੀ
ਤੇ ਜੇ ਇਹਦੀ ਆਪਾਂ ਚਵਾਈ ਦੀ ਗੱਲ ਕਰੀਏ, ਚੋਣ ਚਾਣ ਬਿਲਕੁਲ ਪੋਲੀ?
ਹਾਂਜੀ ਹਾਂਜੀ ਵੀਰ ਜੀ, ਪੂਰੀ ਗਰੰਟੀ ਆਪਣੀ, ਕੋਈ ਭੂਰ ਛੱਟਾ ਨਹੀਂ ਮਾਰਦੀ।
ਠੀਕ ਠੀਕ ਜੀ।
ਹਾਂਜੀ
ਤੇ ਡਿਮਾਂਡ ਆਪਾਂ ਕਿੰਨੀ ਕੁ ਰੱਖੀ ਇਹਦੀ?
ਵੀਰ ਜੀ, ਇਹਦਾ ਇੱਕ ਪੈਂਤੀ ਕਰਦੇ ਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ
ਤੇ ਦੇ ਕਿੰਨੇ ਕੁ ਦੇਣੀ ਲਾਸਟ ਜਿਹੜੇ ਲੈਣ ਦੇਣ ਜੇ ਵਾਲਾ?
ਵੀਰ ਜੀ, ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸਣਾ ਵਾ ਇਹ ਤੇ ਇਹ ਤੁਸੀਂ ਦੱਸਣਾ ਵਾ।
ਹਾਂਜੀ, ਇੱਕ ਤੀਹ ਦੀ ਦੇ ਦਾਂਗੇ ਲਾਸਟ।
ਇੱਕ ਲੱਖ ਤੇ ਤੀਹ ਹਜ਼ਾਰ ਦੀ।
ਹਾਂਜੀ, ਜਿਹ 'ਚੋਂ ਦੋ ਸੌ ਰੁਪਇਆ ਛੋਟ ਹੋਊਗੀ।
ਬਿਲਕੁਲ ਬਿਲਕੁਲ ਠੀਕ ਹੈ।
ਹਾਂਜੀ।
ਸੋ ਰੇਟ ਬੜਾ ਵਾਜਬੀ ਆ ਵੀਰ ਹੋਣਾ ਦੱਸਿਆ, ਕਿਉਂਕਿ ਇਹੋ ਜਿਹੇ ਬਲੱਡ ਦੇ ਜਾਨਵਰ ਜਿਹੜੇ ਆ ਨਾ, ਉਹ ਆਮ ਹੀ ਆਪਾਂ ਲੈਣ ਚੱਲ ਜਾਈਏ ਤੇ ਆਮ ਕੱਟੀਆਂ ਝੋਟੀਆਂ ਜਿਹੜੀਆਂ ਉਹ ਹੀ ਚੰਗੇ ਰਵੇ ਤੋਂ ਲੈਣੀਆਂ ਹੋਣ ਤੇ ਕਾਫੀ ਮਹਿੰਗੀਆਂ ਮਿਲਦੀਆਂ। ਤੇ ਵੀਰ ਕਹਿੰਦਾ ਵੀ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ, ਉਹ 'ਚੋਂ ਛੋਟ ਛੱਪਾ ਤੁਹਾਨੂੰ ਹੋ ਜਾਊਗਾ। ਸੋ ਬੇਫਿਕਰ ਹੋ ਕੇ ਇੱਕ ਵਾਰੀ ਕਾਲ ਕਰ ਲਿਓ, ਸੌਦਾ ਤੁਹਾਡਾ ਬਣ ਜਾਊਗਾ। ਤੇ ਇਹਨੂੰ ਅੱਗੇ ਡਾਇਮੰਡ ਬੁੱਲ ਦਾ ਸੀਮਨ ਲੱਗਾ, ਤੁਹਾਨੂੰ ਦੱਸਤਾ ਕਿ ਇੱਕ ਹਫ਼ਤਾ ਇਹਦੇ ਸੂਣ 'ਚ ਰਹਿੰਦਾ। ਇਹ ਇਹਦੇ ਪਿਛਲੇ ਸੂਇਆਂ ਦੀ, ਪਹਿਲੇ ਸੂਏ ਦੀ ਝੋਟੀ ਆ।
ਇਹ ਵੀ ਡਾਇਮੰਡ ਬੁੱਲ ਦੀ ਆ। ਸੋ ਮਿਲਦੇ ਕੋਈ ਨਵੀਂ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।